ਪਾਪਾ, ਮੇਰੀ ਗੱਲ ਸੁਣ ਲੈ, ਮੈਂ ਦੇਣ ਲੱਗਾ ਹੋਕਾ ਤੇ ਤੂੰ ਨਹੀਂ ਬੋਲਣਾ।
ਮੈਂ ਤੈਨੂੰ ਉਹ ਕਹਿੰਦਾ ਕਿ ਮੈਂ ਬੋਲਣਾ ਹੀ ਨਹੀਂ ਬਸ।
ਮੈਡੀਕਲ ਤੇ ਜਾਣਾ ਫਿਰ।
ਇੱਕ ਵੇਚ ਲਾ ਫਿਰ ਤਾਂ ਪੱਕਾ, ਪ੍ਰਾਹੁਣੇ ਆਉਣ ਵਾਲੇ, ਪੈਸੇ ਕੱਟਣੇ ਚੱਲ ਕੇ ਨਹੀਂ ਦੇ।
ਏ ਵਧੀਆ ਬੱਕਰਾ, ਤਾਜ਼ਾ ਬੱਕਰਾ, ਐ ਵਧੀਆ ਬੱਕਰਾ, ਤਾਜ਼ਾ ਬੱਕਰਾ। ਬੋਲੋ ਬੋਲੋ।
ਵਧੀਆ ਬੱਕਰਾ, ਤਾਜ਼ਾ ਬੱਕਰਾ।
ਵਧੀਆ ਬੱਕਰਾ, ਤਾਜ਼ਾ ਬੱਕਰਾ।
ਯਾਰ ਨਦੀ ਕੱਟ ਵੜਦਾ ਹੋਈ।
ਬੋਲਦਾ ਕਾ ਨਹੀਂ?
ਬੱਕਰੀ ਦੇਣੀ ਆਪਾਂ ਬਲੀ।
ਆ ਤਲਵਾਰ ਪਿੱਛੇ ਰੱਖੋ, ਨਹੀਂ ਦੇਣੀ।
ਬੱਕਰੇ ਦੇਣੀ ਹੈ ਬਲੀ।
ਅੱਛਾ ਜੀ।
ਵੇਖ ਲਓ, ਵੇਖ ਲਓ।
ਇਹ ਲੱਤਾਂ ਕਮਜ਼ੋਰ ਆ, ਪਾਣੀ ਭਰਿਆ ਲੱਤਾਂ 'ਚ।
ਨਹੀਂ ਨਹੀਂ ਮਹਾਰਾਜ, ਤੁਹਾਡੀ ਗਲਤੀ ਹੈ।
ਤੇ ਫੂਕ ਵੀ ਹੈਗੀ ਇਹਦੇ।
ਫੂਕ ਨਹੀਂ ਮਹਾਰਾਜ, ਘਾਹ ਖਾਧਾ ਵਾ। ਕੰਨ ਵੀ ਬਹੁਤ ਲੰਬੇ ਆ।
ਸਿੰਗ ਦਾ ਭਰਿਆ ਇੱਕ।
ਹੈਂ?
ਕਹਿੰਦਾ ਸਿੰਘ ਭੁਰਿਆ ਵਾ।
ਸਿੰਗ ਭਰਿਆ ਵਾ।
ਦੱਸੀ ਜਾ, ਮੈਂ ਤੂੰ ਆਖਿਆ ਨਹੀਂ ਬੋਲਣਾ ਮੈਂ।
ਉਹ ਪਾਪਾ ਬੋਲ, ਗਾਹਕ ਜਾਂਦਾ ਵਾ।
ਸਿੰਘ ਭੁਰਿਆ ਆ ਤੇ ਹੋਰ ਕੀ ਹੋਇਆ?
ਹਾਂਜੀ ਹਾਂਜੀ। ਲੱਤਾਂ ਕਮਜ਼ੋਰ ਆ, ਫੂਕ ਵੀ ਪਈ ਆ।
ਲੱਤਾਂ ਕਮਜ਼ੋਰ ਆ, ਫੂਕ ਵੀ ਪਈ ਆ, ਕੰਨ ਵੀ ਲੰਬੇ ਆ, ਹਨਾ? ਤੁਸੀਂ ਮੈਨੂੰ ਇਹ ਗੱਲ ਦੱਸੋ ਭਾਜੀ, ਤੁਸੀਂ ਬੱਕਰੇ ਦੀ ਬਲੀ ਦੇਣੀ ਕਿ ਭੈਣ ਦੇਣੀ?
ਪਾਪਾ, ਸਾਸ ਵੀ ਗਈ ਤੇ ਬੱਕਰਾ ਵੀ ਗਿਆ ਈ।